ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਦਾ ਮੁੱਖ ਮਕਸਦ ਹੈ ਜੋ ਕਿ ਵੀਹ ਸੌ ਪੱਚੀ ਦੀ ਪੰਜ ਸਤੰਬਰ ਵਾਲੇ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ, ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ। ਸੋ ਇਸੇ ਸਬੰਧ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ। ਸਰਕਾਰ ਦੇ ਪਾਸੋਂ ਜੋ ਹਰ ਸਾਲ ਹੀ ਨੋਟੀਫਿਕੇਸ਼ਨ ਹੁੰਦਾ ਗਜ਼ਟਿਡ ਛੁੱਟੀ ਦਾ, ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬਾਬਾ ਜੀ ਦੇ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ, ਸੰਤ ਸਮਾਜ ਦੇ ਨਾਲ ਮਸ਼ਵਰਾ ਕਰਕੇ ਬਣਾਈ ਜਾਵੇ, ਉਸ ਦੇ ਸਬੰਧ ਦੇ ਵਿੱਚ ਅੱਜ ਇਹਦੀ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਸਾਡੇ ਐਸਡੀਓ ਸਰਦਾਰ ਗੁਰਬਖਸ਼ ਸਿੰਘ ਜੀ ਅਧਿਕਾਰ ਸੰਘਰਸ਼ ਪਾਰਟੀ ਵੱਲੋਂ, ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਮਜ਼੍ਹਬੀ ਸਿੱਖ ਦਲ ਉੱਨੀ ਸੌ ਛੱਬੀ ਦੇ ਚੇਅਰਮੈਨ ਸਾਡੇ ਨਾਲ ਬੈਠੇ ਹਨ ਸਰਦਾਰ ਦਿਲਬਾਗ ਸਿੰਘ ਜੀ ਅੰਨਗੜ੍ਹ, ਪ੍ਰਧਾਨ ਮਲਕੀਤ ਸਿੰਘ ਜੀ ਖਾਲਸਾ, ਇਸੇ ਤਰ੍ਹਾਂ ਹੀ ਡੀਪੀਆਈ ਪਾਰਟੀ ਤੋਂ ਸਤਨਾਮ ਸਿੰਘ ਜੀ ਆਏ ਹੋਏ ਆ, ਨਾਲ ਅੰਬੇਡਕਰ ਸਮਾਜ ਦਲ ਤੋਂ ਪ੍ਰਧਾਨ ਸ਼ਨੀ ਦਾਨਵ ਜੀ ਆਏ ਹੋਏ ਹਨ, ਬਲਜੀਤ ਸਿੰਘ ਜੀ ਪ੍ਰਧਾਨ ਸਾਡੇ ਸਭ ਤੋਂ ਪੁਰਾਤਨ ਗੁਰਦੁਆਰਾ ਰਤਨ ਸਿੰਘ ਚੌਂਕ ਬਾਬਾ ਜੀਵਨ ਸਿੰਘ ਜੀ, ਸਾਰਾ ਅੰਮ੍ਰਿਤਸਰ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅੱਜ ਦੀ ਇਕੱਤਰਤਾ ਹੈ, ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੀ ਸਾਂਝੇ ਤੌਰ ਤੇ ਮੰਗ ਆ ਕਿ ਪੰਜ ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਸੋ ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਬੇਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ। ਸੋ ਚਾਰ ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ। ਪੰਜ ਸਤੰਬਰ ਵਾਲੇ ਦਿਨ ਰਾਤ ਬਾਰਾਂ ਵਜੇ ਤੱਕ ਵੱਡੇ ਪ੍ਰੋਗਰਾਮ, ਵੱਡੇ ਸਮਾਗਮ ਚੱਲਦੇ ਹਨ। ਸਰਕਾਰ ਦੇ ਨੁਮਾਇੰਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ। ਤੇ ਜਿਸ ਤਰ੍ਹਾਂ ਬੱਚਿਆਂ ਨੇ, ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ, ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗ ਹੈ, ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਹੈ ਕਿ ਪੱਕੇ ਤੌਰ ਤੇ ਹੀ ਪੰਜ ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ, ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲ੍ਹਣੇ ਪੈਂਦੇ ਹਨ, ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ। ਹੋਰ ਜਿੰਨੇ ਵੀ ਸਾਰੇ ਮਹਾਂਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ, ਇੱਕ ਸੌ ਸੱਠ ਪੈਂਹਠ ਛੁੱਟੀਆਂ ਪੰਜਾਬ ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੇਲੇ ਸਰਕਾਰ ਵੀ ਕੰਨ ਘੇਸ ਮਾਰਦੀ ਹੈ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ। ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਹਾਂ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ, ਤਾਂ ਜੋ ਇੱਕ ਮਹੀਨੇ ਦਾ ਸਮਾਂ ਰਹਿ ਗਿਆ ਵਾ, ਜਿਹੜੀਆਂ ਜਥੇਬੰਦੀਆਂ ਹਨ, ਸੰਗਤਾਂ ਹਨ, ਉਹਨਾਂ ਨੇ ਆਪਣੀ ਤਿਆਰੀ ਕਰਨੀ ਹੈ। ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਜਾ ਚੁੱਕੀਆਂ ਹਨ। ਦੂਜੀ ਗੱਲ ਹੈ, ਸਰਕਾਰ ਦੇ ਵੱਲੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ, ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ, ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮਜ਼੍ਹਬੀ ਸਿੱਖ ਕੌਮ ਦੀ ਜਿਹੜੀ ਆ ਸਨਮਾਨ ਵਜੋਂ ਉੱਥੇ ਇੱਕ ਖਾਲਸਾਈ ਖੰਡੇ ਦਾ ਜਿਹੜਾ ਵਾ ਉਹ ਉਸਾਰਨ ਕੀਤਾ ਜਾ ਰਿਹਾ ਸੀ, ਜਿਸ ਦੀ ਤਕਰੀਬਨ ਮੁਕੰਮਲਤਾ ਹੀ ਹੋ ਚੁੱਕੀ ਹੈ, ਨੇੜੇ ਪਹੁੰਚ ਚੁੱਕੀ ਹੈ। ਹੋ ਸਕਦਾ ਪੰਜ ਸਤੰਬਰ ਵਾਲੇ ਦਿਨ ਪਤਾ ਵੀ ਲੱਗ ਰਿਹਾ ਵਾ, ਡੀਸੀ ਸਾਹਿਬ ਜਿਹੜੇ ਸ਼੍ਰੀ ਰੋਪੜ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਮੀਟਿੰਗ ਵੀ ਕਰ ਲਈ ਆ ਕਿ ਪੰਜ ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ। ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ। ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ, ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ। ਸਾਡੀ ਕੌਮ ਦੇ ਇਤਿਹਾਸਕਾਰਾਂ, ਖਾਸ ਕਰਕੇ ਸਰਦਾਰ ਨਿਰੰਜਨ ਸਿੰਘ ਜੀ ਆਰਪੀ, ਸਰਦਾਰ ਜਸਵੰਤ ਸਿੰਘ ਜੀ, ਭੁਪਿੰਦਰ ਸਿੰਘ ਜੀ ਮੱਟੂ ਭਾਸ਼ਾ ਵਿਭਾਗ ਤੋਂ ਰਿਟਾਇਰਡ ਹੋਏ ਨੇ, ਬੂਟਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ, ਸ਼ਮਸ਼ੇਰ ਸਿੰਘ ਅਸ਼ੋਕ ਹੋਣਾ ਵੀ ਉਹਨਾਂ ਤੇ ਕਿਤਾਬ ਲਿਖੀ, ਔਰ ਭਾਈ ਬਲਦੇਵ ਸਿੰਘ ਜੀ ਸੜਕਨਾਮਾ, ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾਂ ਸਾਹਿਬਜ਼ਾਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ। ਸਾਰੇ ਹੀ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ, ਜਿਸ ਦੇ ਵਿੱਚ ਜਦੋਂ ਉੱਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ, ਕਿਉਂਕਿ ਹੁਣ ਸਮਾਂ ਹੈ ਆਧੁਨਿਕ ਸਮਾਂ ਵਾ, ਡਿਜੀਟਲ ਸਮਾਂ ਵਾ, ਕਿਉਂਕਿ ਡਿਜੀਟਲ ਤੌਰ ਤੇ ਉੱਥੇ ਬਾਬਾ ਜੀ ਦਾ ਇਤਿਹਾਸ ਆਪਣਾ ਐਲ ਸੀ ਡੀਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ। ਉੱਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ, ਇਨ ਬਿਨ ਹੀ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕੌਰ ਦੀ ਗੜ੍ਹੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦਾ, ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਆ, ਉਹ ਸਾਰਾ ਹੀ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈ ਪੜਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ ਉਹ ਸਾਰੇ ਲੈ ਕੇ ਉਹਦੇ ਵਿੱਚੋਂ ਇਤਿਹਾਸ ਲਿਆ ਜਾਵੇ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ, ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜ੍ਹਨ, ਤੇ ਉੱਥੇ ਕੋਈ ਖਾਮੀ ਨਾ ਹੋਵੇ, ਜਿਹੜਾ ਦਰੁਸਤ ਇਤਿਹਾਸ ਉੱਥੇ ਲਿਖਿਆ ਜਾਵੇ। ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਸੀ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਵਿਦਵਾਨ ਇਸ ਕੌਮ ਦੇ ਵਿੱਚੋਂ ਹੋਏ ਨੇ, ਪਰ ਅੱਜ ਦੀ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਦੇ ਵਿੱਚ ਬਹੁਤ ਸਾਰੇ ਮਿਨਿਸਟਰ ਜਿਹੜੇ ਨੇ ਇਸ ਭਾਈਚਾਰੇ ਨਾਲ ਸੰਬੰਧਿਤ ਨੇ। ਹਾਲੇ ਤੱਕ ਕਿ ਜਿਹੜੇ ਹਰਪਾਲ ਸਿੰਘ ਚੀਮਾ ਉਹ ਵੀ ਨੇ, ਹਰਭਜਨ ਸਿੰਘ ਈਟੀਓ ਨੇ, ਸਾਡੇ ਇੱਥੋਂ ਅੰਮ੍ਰਿਤਸਰ ਤੋਂ ਐਮਐਲਏ ਨੇ, ਅਨੇਕਾਂ ਜਿਹੜੇ ਇੱਥੋਂ ਦੇ ਆ ਲੀਡਰ ਨੇ ਇਸ ਸਰਕਾਰ ਦੇ ਵਿੱਚ ਨੁਮਾਇੰਦਗੀ ਕਰ ਰਹੇ ਨੇ। ਲੱਗਦਾ ਨਹੀਂ ਹੈ ਤੁਹਾਡੇ ਤੋਂ ਇਲਾਵਾ ਪ੍ਰੈਸ ਕਾਨਫਰੰਸਾਂ ਕਰਨੀਆਂ ਪੈ ਰਹੀਆਂ, ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਸਰਕਾਰ ਦੇ ਕੋਲ ਆਵਾਜ਼ ਰੱਖਣੀ ਚਾਹੀਦੀ ਹੈ?
ਵੇਖੋ ਜੀ, ਅਸੀਂ ਤੇ ਹਰ ਸਾਲ ਹੀ ਜਦੋਂ ਕੌਮ ਗਰੀਬ ਸਿੱਖ ਨੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਜਦੋਂ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਤੇ ਅਨੰਦਪੁਰ ਸਾਹਿਬ ਪਹੁੰਚਣ ਵਾਸਤੇ ਕੋਈ ਨਾ ਕੋਈ ਟਰਾਂਸਪੋਰਟ ਦੀ, ਵਹੀਕਲ ਦੀ ਲੋੜ ਹੁੰਦੀ ਹੈ। ਸਰਕਾਰਾਂ ਨੂੰ ਮੰਗ ਪੱਤਰ ਵੀ ਦੇ ਕੇ ਵੇਖੇ ਕਿ ਤੁਹਾਡੇ ਕੋਲ ਵੱਡੀ ਟਰਾਂਸਪੋਰਟ ਆ, ਪੰਜਾਬ ਰੋਡਵੇਜ ਆ, ਤੁਸੀਂ ਜਿਹਨੂੰ ਵੀ ਕਹੋ ਕਰ ਸਕਦੇ ਜੇ। ਜਿਹੜੇ ਸਾਡੇ ਸਮਾਜ ਦੇ ਮੰਤਰੀ ਵੀ, ਖਾਸ ਕਰਕੇ ਤੁਹਾਨੂੰ ਦੱਸਦੇ ਆ, ਪੰਜਾਬ ਕੈਬਨਿਟ ਦੇ ਵਿੱਚ ਇੱਕੋ ਇੱਕ ਮਜ਼੍ਹਬੀ ਸਿੱਖ ਮੰਤਰੀ ਆ, ਬਾਕੀ ਸਾਰੇ ਦੂਜੇ ਭਾਈਚਾਰਿਆਂ ਦੇ ਆ। ਤੇ ਉਹਨਾਂ ਨੂੰ ਬੇਨਤੀਆਂ ਕਰ ਕਰ ਵੇਖੀਆਂ, ਪਰ ਕੋਈ ਕਹਿ ਦੂਗਾ ਦੋ ਬੱਸਾਂ ਲੈ ਲਓ, ਚਾਰ ਲੈ ਲਓ, ਏਡੇ ਏਡੇ ਵੱਡੇ ਪੰਜਾਬ ਵਾਸਤੇ ਇਹ ਤੇ ਨਹੀਂ ਨਾ। ਤੇ ਬਾਕੀ ਉਹਨਾਂ ਦੇ ਤਾਈ ਆਵਾਜ਼ ਪਹੁੰਚਾਈ ਵੀ ਜਾਂਦੀ ਰਹੀ ਆ ਤੇ ਹੁਣ ਵੀ ਪਹੁੰਚਾ ਰਹੇ ਆ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵੀ ਸਾਨੂੰ ਕੋਈ ਉਹੋ ਜਿਹਾ ਤਸੱਲੀ ਬਖਸ਼ ਉਹਨਾਂ ਕੋਲੋਂ ਜਿਹੜਾ ਵਾ ਸੁਝਾਅ ਜਾਂ ਜਵਾਬ ਨਹੀਂ ਮਿਲਦਾ, ਜਾਂ ਉਹ ਸਰਕਾਰ ਕੋਲ ਤਸੱਲੀ ਬਖਸ਼ ਤਰੀਕੇ ਨਾਲ ਜਿਹੜੀ ਆਵਾਜ਼ ਆ ਬਾਬਾ ਜੀ ਦੇ ਇਹ ਧਾਰਮਿਕ ਪ੍ਰੋਗਰਾਮ ਦੀ ਉਹ ਨਹੀਂ ਰੱਖ ਪਾ ਰਹੇ। ਇਹ ਜਾਂ ਉਹਨਾਂ ਦੇ ਵਿੱਚ ਕਮੀ ਆ ਜਾਂ ਕੋਈ ਸਾਡੇ ਵਿੱਚ ਕਮੀ ਰਹਿ ਜਾਂਦੀ, ਇਹ ਸਾਨੂੰ ਪਤਾ ਨਹੀਂ ਲੱਗ ਰਿਹਾ।
ਕੀ ਮੰਨਦੇ ਹੋ ਤੁਸੀਂ ਵੀ ਜਿਹੜੇ ਅਹੁਦੇਦਾਰਾਂ ਤੇ ਬਹਿ ਜਾਂਦੇ ਉਹ ਬਾਅਦ ਫਿਰ ਕੌਮ ਨੂੰ ਭੁੱਲ ਜਾਂਦੇ ਆ, ਇਦਾਂ ਹੁੰਦਾ ਪੰਜਾਬ 'ਚ?
ਨਹੀਂ ਨਹੀਂ, ਬਹੁਤ ਲੀਡਰ ਇਹੋ ਜਿਹੇ ਹੋਏ ਆ ਜਿਨ੍ਹਾਂ ਨੇ ਕੈਬਨਿਟ ਸੈਂਟਰ ਦੀਆਂ ਕੇਂਦਰ ਸਰਕਾਰਾਂ ਦੇ ਵਿੱਚ ਮੰਤਰੀ ਵੀ ਰਹੇ ਆ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ, ਪਿਛਲਿਆਂ ਦਹਾਕਿਆਂ ਦੇ ਵਿੱਚ, ਤੇ ਉਹਨਾਂ ਨੇ ਨਾਲ ਦੀ ਨਾਲ ਜੇ ਸਰਕਾਰ ਦੇ ਵਿੱਚ ਰਹੇ, ਰਾਜਨੀਤੀ 'ਚ ਰਹੇ, ਨਾਲ ਦੀ ਨਾਲ ਧਾਰਮਿਕ ਤੌਰ ਤੇ ਵੀ ਆਪਣਾ ਬੜਾ ਵੱਡਾ ਕੰਮ ਕੀਤਾ ਵਾ। ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਲੈ ਸਕਦੇ ਸਰਦਾਰ ਧੰਨਾ ਸਿੰਘ ਗੁਲਸ਼ਨ ਹੋਣਾ ਦਾ, ਉਹਨਾਂ ਨੇ ਬੜਾ ਵੱਡਾ ਇਤਿਹਾਸ ਵੀ ਸਾਂਭਿਆ। ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹੇ ਨੇ, ਜੇ ਉਹ ਸਰਕਾਰਾਂ ਦੇ ਵਿੱਚ ਰਹਿ ਰਹੇ ਸੀ ਤੇ ਨਾਲ ਦੀ ਨਾਲ ਉਹਨਾਂ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੇ ਵੀ ਕੰਮ ਕੀਤਾ, ਭਾਵੇਂ ਕਿੰਨਾ ਵੀ ਕੀਤਾ, ਥੋੜਾ ਕੀਤਾ, ਬਹੁਤਾ, ਉਹ ਕਰਦੇ ਰਹੇ ਆ। ਉਹਨਾਂ ਕੋਲ ਸੇਧ ਲੈ ਕੇ ਹੁਣ ਵਾਲੇ ਮੰਤਰੀਆਂ ਨੂੰ ਵੀ ਕਰਨਾ ਚਾਹੀਦਾ।
ਬਾਬਾ ਜੀ, ਛੁੱਟੀ ਦਾ ਤੇ ਐਲਾਨ ਦਾ ਤੁਸੀਂ ਕਰਤਾ ਕਿ ਜਿੱਦਾਂ ਵੇਖੋ ਸਕੂਲਾਂ ਕਾਲਜਾਂ ਦੇ ਵਿੱਚ ਬਾਬਾ ਜੀ ਦੇ ਬਾਰੇ ਇਸ ਤਰ੍ਹਾਂ ਦਾ ਵੀ ਕੋਈ ਹੈ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ, ਇਹ ਬੜੀ ਵਾਰੀ ਲਿਖ ਕੇ ਦੇ ਚੁੱਕਾ ਆ ਵੀ ਬਾਬਾ ਜੀ ਦਾ ਜਿਹੜਾ ਇਤਿਹਾਸ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਚੱਲ ਰਿਹਾ ਵੀਹ ਸੌ ਪੱਚੀ ਦੇ ਵਿੱਚ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਰੇ ਦੇਸ਼ ਦੇ ਵਿੱਚ ਪੜ੍ਹਾਇਆ ਜਾਂਦਾ ਵਾ ਤੇ ਪੜ੍ਹਾਇਆ ਜਾਣਾ ਵੀ ਚਾਹੀਦਾ, ਕਿਉਂਕਿ ਉਹਨਾਂ ਦੇਸ਼ ਦੀ ਅਣਖ ਖਾਤਰ, ਦੇਸ਼ ਦੀ ਆਬਰੂ ਖਾਤਰ, ਧਰਮ ਦੀ ਖਾਤਰ ਆਪਣੇ ਆਪਣਾ ਸੀਸ ਦਾ ਬਲੀਦਾਨ ਦਿੱਲੀ ਵਿੱਚ ਦਿੱਤਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਓਨਾ ਚਿਰ ਅਧੂਰਾ ਵਾ ਜਿੰਨਾ ਚਿਰ ਬਾਬਾ ਜੈਤਾ ਜੀ ਦਾ ਉੱਥੇ ਜ਼ਿਕਰ ਨਹੀਂ ਹੋਊਗਾ, ਕਿਉਂਕਿ ਉਹਨਾਂ ਨੇ, ਇੱਕ ਮਿੰਟ, ਉਹਨਾਂ ਨੇ ਦਿੱਲੀ ਤੋਂ ਆਪਣਾ ਸਤਿਗੁਰਾਂ ਦਾ ਸੀਸ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ। ਤੇ ਉਹ ਜਿਹੜਾ ਸਿਲੇਬਸ ਆ ਉਹ ਹਰ ਇੱਕ ਦੇ ਹਰ ਇੱਕ ਸਟੇਟ ਦੀ ਕਿਤਾਬ ਦੇ ਵਿੱਚ, ਜਾਂ ਹਿੰਦੀ ਦੀ ਆ, ਇੰਗਲਿਸ਼ ਦੀ ਆ, ਆਪਾਂ ਪਹਿਲਾਂ ਵੀ ਮੰਗ ਕਰ ਚੁੱਕੇ, ਹੁਣ ਵੀ ਕਰਦੇ ਆ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਆਉਣਾ ਵਾ, ਉੱਥੇ ਬਾਬਾ ਜੈਤਾ ਜੀ ਦਾ ਆਪਣੇ ਆਪ ਆ ਜਾਣਾ ਵਾ। ਇਸ ਕਰਕੇ ਦੇਸ਼ ਦੀ ਹਰ ਇੱਕ ਸਟੇਟ ਨੂੰ ਚਾਹੀਦਾ ਵਾ ਕਿ ਆਪਣਾ ਜਿਹੜਾ ਉਹਨਾਂ ਦਾ ਸਿੱਖਿਆ ਬੋਰਡ ਆ, ਉਹਨਾਂ ਨੂੰ ਹਦਾਇਤ ਕਰੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੇ ਨਾਲ ਨਾਲ ਜਦੋਂ ਸਤਿਗੁਰਾਂ ਦੇ ਸੀਸ ਦਾ ਬਲੀਦਾਨ ਹੋਇਆ, ਉਸ ਵੇਲੇ ਬਾਬਾ ਜੀਵਨ ਸਿੰਘ ਜੀ ਨੇ, ਭਾਈ ਜੈਤਾ ਜੀ ਨੇ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਸੇਵਾ ਕੀਤੀ, ਤੇ ਉਹਨਾਂ ਦਾ ਇਤਿਹਾਸ ਦੱਸਿਆ ਜਾਵੇ ਵੀ ਉਹ ਕਿਸ ਕੌਮ ਦੇ ਸਿਪਾਹੀ ਸਨ, ਕਿਸ ਕੌਮ ਦੇ ਜਰਨੈਲ ਸਨ।
ਜਿਵੇਂ ਤੁਸੀਂ ਗੱਲ ਕੀਤੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਪੰਜਾਬ ਸਰਕਾਰ ਵੱਖਰੇ ਤੌਰ ਤੇ ਮਨਾ ਰਹੀ ਹੈ, ਲੱਗਦਾ ਕਿ ਸਿੱਖ ਸੰਸਥਾਵਾਂ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ ਸੰਪਰਕ ਕਰਨਾ ਚਾਹੀਦਾ ਹੈ?
ਵੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਆ, ਉਦੋਂ ਸਾਡੇ ਸਾਰਿਆਂ ਦੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ, ਤਾਂ ਹੀ ਇੱਕ ਵੱਡੇ ਪੱਧਰ ਦੀ ਸ਼੍ਰੋਮਣੀ ਸੰਸਥਾ ਬਣਾਈ ਗਈ ਸੀ ਕਿ ਜੋ ਵੀ ਪ੍ਰੋਗਰਾਮ ਕਰਦੇ ਆ, ਇਸ ਦੇ ਆਪਣਾ ਜਿਹੜੇ ਧਾਰਮਿਕ ਪ੍ਰੋਗਰਾਮ ਆ ਤੇ ਸਰਕਾਰਾਂ ਉਹਨਾਂ ਦਾ ਸਹਿਯੋਗ ਦੇਣ।
ਦੇਖੋ, ਜਿਸ ਤਰ੍ਹਾਂ ਚੀਫ ਖਾਲਸਾ ਦੀਵਾਨ ਆ, ਜਿਸ ਤਰ੍ਹਾਂ ਖਾਲਸਾ ਕਾਲਜ ਆ, ਫਿਰ ਵੇਖੋ ਇਹਨਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਕਾਲਜ ਸਕੂਲ ਹੈਗੇ ਆ, ਇਹਨਾਂ ਤੱਕ ਤੁਸੀਂ ਪਹੁੰਚਾਉਣ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ ਬਾਬਾ ਜੀਵਨ ਸਿੰਘ ਜੀ ਦੇ?
ਹਾਂਜੀ, ਅਸੀਂ ਤੇ ਸਾਰਿਆਂ ਨੂੰ ਕਹਿੰਦੇ ਰਹਿੰਦੇ ਆ, ਪਤਾ ਕੀ ਉਹ ਹੁਣ ਉਹਨਾਂ ਨੇ ਜਿਹੜਾ ਉਹ ਛੱਡ ਹੀ ਦਿੱਤਾ ਨਾ, ਅਸੀਂ ਤੇ ਇਹ ਵੀ ਕਹਿੰਦੇ ਆ ਵੀ ਜਿਹੜੇ ਕੋਈ ਉੱਥੇ ਕੰਡੀਸ਼ਨ ਕੋਈ ਨਾ ਹੋਵੇ ਜਾਤ ਬਰਾਦਰੀ ਦੀ। ਚੀਫ ਖਾਲਸਾ ਦੀਵਾਨ ਵੀ ਇਸੇ ਕਰਕੇ ਬਣੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਵੀ ਇਸੇ ਕਰਕੇ ਬਣੇ ਸੀ ਵੀ ਜਿਹੜਾ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਿਹਾ ਵਾ, ਬਰਾਦਰੀ ਕੋਈ ਵੀ ਅੰਮ੍ਰਿਤਧਾਰੀ ਗੁਰਸਿੱਖ ਆ, ਉਹਦੇ ਬੱਚਿਆਂ ਦੀ ਫ੍ਰੀ ਵਿੱਦਿਆ ਕੀਤੀ ਜਾਵੇ ਤੇ ਉੱਥੇ ਵੱਧ ਤੋਂ ਵੱਧ ਧਾਰਮਿਕ ਇਤਿਹਾਸ ਪੜ੍ਹਾਇਆ ਜਾਵੇ। ਕਿਉਂਕਿ ਅੱਜ ਆਪਣੇ ਤੁਸੀਂ ਵੇਖਦੇ ਜੇ ਆਪਣੇ ਪੰਜਾਬ ਦੇ ਵਿੱਚ ਕ੍ਰਿਸਚਨਾਂ ਦੇ ਕਿੰਨੇ ਸਕੂਲ ਬਣ ਗਏ ਆ, ਭਾਵੇਂ ਉਹ ਸੰਸਾਰੀ ਵਿੱਦਿਆ ਤੇ ਦੇ ਰਹੇ, ਪਰ ਉਹ ਜਿਹੜੀ ਆਪਣਾ ਕ੍ਰਿਸਚਨਾਂ ਦੀ ਪੜ੍ਹਾਈ ਆ ਉਹ ਵੀ ਜ਼ਰੂਰ ਨਾਲ ਕਰਾਉਂਦੇ ਆ। ਇਹ ਕਰਕੇ ਵੱਧ ਤੋਂ ਵੱਧ ਧਾਰਮਿਕ ਸਿਲੇਬਸ ਹੋਣਾ ਚਾਹੀਦਾ, ਦੋ ਤਿੰਨ ਪੀਰੀਅਡ ਰੱਖਣੇ ਚਾਹੀਦੇ ਆ। ਤੇ ਇੱਕ ਮੰਗ ਇਹ ਵੀ ਆ ਵੀ ਗਰੀਬ ਸਿੱਖਾਂ ਦੇ ਬੱਚੇ, ਬਰਾਦਰੀ ਦੀ ਕੋਈ ਕੰਡੀਸ਼ਨ ਨਾ ਹੋਵੇ, ਗਰੀਬ ਆ ਜਿਹੜੇ ਗਰੀਬੀ ਵਰਗ 'ਚ ਰਹਿ ਰਹੇ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਉਹਨਾਂ ਦੇ ਬੱਚੇ ਫ੍ਰੀ ਪੜ੍ਹਾਉਣੇ ਚਾਹੀਦੇ ਆ। ਚੀਫ ਖਾਲਸਾ ਦੀਵਾਨ ਨੂੰ ਵੀ ਪੜ੍ਹਾਉਣੇ ਚਾਹੀਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਪੜ੍ਹਾਉਣੇ ਚਾਹੀਦੇ ਆ, ਕਿਉਂਕਿ ਸੰਸਥਾਵਾਂ ਬਣੀਆਂ ਹੀ ਤਾਂ ਹੀ ਵੀ ਗਰੀਬਾਂ ਦੀ ਸਾਰ ਲੈਣ ਵਾਸਤੇ।
ਰਸਮੀ ਤੌਰ ਤੇ ਤੇ ਕੋਈ ਸਰਕਾਰ ਦੇ ਨਾਲ ਇਹੋ ਜਿਹੀ ਗੱਲਬਾਤ, ਉਸ ਤਰ੍ਹਾਂ ਤੁਹਾਡੀ ਗੱਲਬਾਤ ਦੱਸਿਆ ਵੀ ਹੋਈ ਆ, ਪਰ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ ਕੋਈ ਚੰਗਾ ਹੁਣ ਤੱਕ, ਹੈ ਨਾ, ਕੋਈ ਗੱਲ ਦਾ। ਤੇ ਰਸਮੀ ਤੌਰ ਦੇ ਉੱਤੇ ਕੋਈ ਮਤਲਬ ਆਪਾਂ ਨੂੰ ਲੈਟਰ ਦਿੱਤੀ ਹੋਵੇ ਉਹਨਾਂ ਨੂੰ ਅੱਜ ਜਾਂ ਕੱਲ੍ਹ ਜਾਂ ਪਹਿਲਾਂ ਕੋਈ ਗੱਲ ਹੋਈ ਹੋਵੇ ਇਸ ਬਾਰੇ?
ਦੋ ਹਜ਼ਾਰ ਪੰਜ ਦੇ ਵਿੱਚ ਰਸਮੀ ਤੌਰ ਤੇ ਸਰਕਾਰਾਂ ਨੂੰ ਦੇ ਚੁੱਕੇ ਵੀ ਇਹਦਾ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਹੁਣ ਕੱਲ੍ਹ ਵੀ ਇੱਥੇ ਜਦੋਂ ਮੰਤਰੀ ਆਏ ਸੀ, ਪੰਜਾਬ ਗੌਰਮੈਂਟ ਦੇ ਕੈਬਨਿਟ ਮੰਤਰੀ ਅੰਮ੍ਰਿਤਸਰ ਮੇਰੇ ਖਿਆਲ ਆਏ ਸੀ ਦੋ, ਉਹਨਾਂ ਨੂੰ ਇੱਕ ਲਿਖਤੀ ਪੱਤਰ ਸਾਡੇ ਸਮਾਜ ਵੱਲੋਂ ਦਿੱਤਾ ਗਿਆ ਵਾ ਜੋ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਵਾਸਤੇ, ਪਰ ਹਾਲੇ ਤੱਕ ਕੋਈ ਉਧਰੋਂ।
ਤੁਸੀਂ ਸਿੱਧੇ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਪੱਤਰ ਜਿਹੜਾ ਹੈਗਾ ਆਪਣਾ ਵੀਹ ਸਾਲ ਹੋ ਗਏ ਇਸ ਗੱਲ ਨੂੰ, ਦੋ ਹਜ਼ਾਰ ਪੰਜ ਵਿੱਚ ਦਿੱਤਾ ਸੀਗਾ ਉਹ ਪੱਤਰ, ਤੇ ਹੁਣ ਤੱਕ ਨਵਾਂ ਪੱਤਰ ਜਿਹੜਾ ਦੇ ਕੇ ਰਸਮੀ ਤੌਰ ਦੇ ਉੱਤੇ ਉਹਨੂੰ ਕ- ਕਰਾਇਆ
ਬਾਬਾ ਜੀ ਜੇ
ਵੇਖੋ ਜੀ, ਆਪਾਂ ਆਪਾਂ ਤਾਂ ਹੀ ਤੁਹਾਡੇ ਤੁਹਾਡੇ ਜਰੀਏ ਕਰ ਰਹੇ ਹਾਂ, ਪ੍ਰੈਸ ਪ੍ਰੈਸ ਦੇ ਜਰੀਏ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ
ਜਾਵੇ।
ਜੀ ਬਾਬਾ ਜੀ, ਗੱਲ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਤੁਸੀਂ ਬਾਬਾ ਜੀ ਦਾ ਜਿਹੜਾ ਸਮਰਪਿਤ ਪਿਛਲੇ ਸਾਲ ਵੀ ਨਗਰ ਕੀਰਤਨ ਅਨੰਦਪੁਰ ਸਾਹਿਬ ਨੂੰ ਪੜਿਆ ਸੀ, ਇਸ ਵਾਰ ਫੇਰ ਕੁਝ ਵੱਖ-ਵੱਖ ਲੋਕ ਖੜ ਰਹੇ ਨੇ, ਤਰਸੇਮ ਸਿੰਘ ਸਿਆਲ ਦਾ ਉਹਨਾਂ ਦੀ ਗੱਲ ਕਰੀਏ, ਸਰਕਾਰ ਦੇ ਵਿੱਚ ਵੀ ਉਹਨਾਂ ਦੀ ਗੱਲਬਾਤ ਹੈ, ਲੱਗਦਾ ਹੈ ਕਿ ਉਹਨਾਂ ਨੂੰ ਵੀ ਗੱਲ ਚੁੱਕ ਲੈਣੀ ਚਾਹੀਦੀ ਹੈ ਪ੍ਰੋਗਰਾਮ ਮਿੱਥਣ ਤੋਂ ਪਹਿਲਾਂ?
ਹਾਂਜੀ, ਸਾਰਿਆਂ ਨੂੰ ਚੁੱਕਣੀ ਚਾਹੀਦੀ ਆ। ਜਿਸ ਤਰ੍ਹਾਂ ਪਿਛਲੇ ਸਾਲ ਵਿਧਾਨ ਸਭਾ ਦੇ ਵਿੱਚ ਵੀ, ਕਿਉਂਕਿ ਮੁੱਖ ਮੰਤਰੀ ਸਾਹਿਬ ਤੇ ਵਿਧਾਨ ਸਭਾ 'ਚ ਬੈਠੇ ਹੁੰਦੇ ਆ, ਲਾਭ ਸਿੰਘ ਉੱਗੋ ਉੱਗੋਕੇ ਜਿਹੜੇ ਐਮ ਐਲ ਏ ਨੇ ਆਪਣੇ ਭਦੌੜ ਤੋਂ, ਉਹਨਾਂ ਨੇ ਇਹ ਆਵਾਜ਼ ਚੁੱਕੀ ਸੀ ਵਿਧਾਨ ਸਭਾ ਦੇ ਵਿੱਚ ਕਿ ਬਾਬਾ ਜੀਵਨ, ਜਿੱਥੇ ਆਪਾਂ ਹੋਰ ਧਾਰਮਿਕ ਛੁੱਟੀਆਂ ਕਰਦੇ ਹਾਂ, ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ ਜਿਹੜੀ ਛੁੱਟੀ ਆ ਉਸ ਨੂੰ ਪੱਕੇ ਤੌਰ ਤੇ ਐਲਾਨ ਦਿੱਤਾ ਜਾਵੇ। ਉਸ ਵੇਲੇ ਮੁੱਖ ਮੰਤਰੀ ਸਾਹਿਬ ਤੇ ਬੈਠੇ ਸੀ ਨਾ, ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਵੀ ਦੋ ਹਜ਼ਾਰ ਪੰਜ ਤੇ ਬਹੁਤ ਦੇਰ ਹੋ ਚੁੱਕੀ ਆ, ਪਰ ਪਿਛਲੇ ਸਾਲ ਤੇ ਸਰਕਾਰ ਦੇ ਨੁਮਾਇੰਦੇ ਆਪਣਾ ਲਾਭ ਸਿੰਘ ਉਗੋਕੇ ਨੇ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕੀ ਸੀ, ਪਰ ਸਰਕਾਰ ਨੇ ਫੇਰ ਕੋਈ ਅਸਰ ਨਹੀਂ ਕੀਤਾ।
ਕੀ ਲੱਗ ਕੀ ਲੱਗਦਾ ਮਜ਼ਹਬੀ ਸਿੱਖ ਭਾਈਚਾਰੇ ਨਾਲ ਵਿਤਕਰਾ ਕਰ ਰਹੀਆਂ ਸਰਕਾਰਾਂ?
ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਵਾ, ਮਜ਼੍ਹਬੀ ਸਿੱਖ ਭਾਈਚਾਰੇ ਦੇ ਨਾਲ ਜਿਹੜੀਆਂ ਸਰਕਾਰਾਂ ਵਿਤਕਰਾ ਕਰਦੀਆਂ ਆ ਰਹੀਆਂ। ਹੁਣ ਵੇਖੋ ਚੌਦਾਂ ਪਰਸੈਂਟ ਗਿਣਤੀ ਆਪਣੀ ਇੱਥੇ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਦੀ ਸਾਢੇ ਚੌਦਾਂ ਪਰਸੈਂਟ ਗਿਣਤੀ ਆ ਆਪਣਾ ਪੰਜਾਬ ਦੇ ਵਿੱਚ, ਤੇ ਕੈਬਨਿਟ ਦੇ ਵਿੱਚ ਉਹਨਾਂ ਦਾ ਇੱਕੋ ਹੀ ਮੰਤਰੀ ਆ, ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਪੰਜ ਜਾਂ ਛੇ ਹੀ ਐਮ ਐਲ ਏ ਆ, ਬਾਕੀ ਤੇ ਦੂਜੇ ਆ, ਕਿਉਂਕਿ ਉਨੀ ਗਿਣ ਉਨੀ ਨੁਮਾਇੰਦਗੀ ਵੀ ਨਹੀਂ ਮਿਲਦੀ।
ਸਾਢੇ ਚੌਦਾਂ ਪਰਸੈਂਟ।
ਤੇ ਜਿਹੜੀਆਂ ਚਾਰ ਐਸੀ ਲੋਕ ਸਭਾ ਸੀਟਾਂ ਨੇ ਉਹਨਾਂ ਦੇ ਵਿੱਚ ਇੱਕ ਵੀ ਨੁਮਾਇੰਦਾ ਮਜ਼੍ਹਬੀ ਸਿੱਖ ਵਾਲਮੀਕੀਆਂ ਦਾ ਨਹੀਂ ਹੈਗਾ। ਇਹ ਪਾਰਟੀਆਂ ਵੀ ਧੱਕਾ ਕਰਦੀਆਂ, ਸਰਕਾਰਾਂ ਵੀ ਕਰਦੀਆਂ।
ਹੁਣ ਤੁਸੀਂ ਮਿਲ ਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਕੋਈ ਐਪਲੀਕੇਸ਼ਨ ਦੋਗੇ ਕਿ ਇਹ ਦਿਹਾੜ ਤੇ ਛੁੱਟੀ ਕੀਤੀ ਜਾਵੇ?
ਅਸੀਂ ਆਲਰੇਡੀ ਦੇ ਚੁੱਕੇ ਹਾਂ, ਉਧਰੋਂ ਕੋਈ ਅਸਰ ਆਪਣੀ ਸਾਨੂੰ ਕੋਈ ਨਹੀਂ ਸੰਦੇਸ਼ ਮਿਲਿਆ, ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ। ਇਸੇ ਕਰਕੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਜਿਹੜਾ ਉਹਨਾਂ ਦੇ ਚੰਗੀ ਤਰ੍ਹਾਂ ਕੰਨ ਖੁੱਲ੍ਹ ਜਾਣ।
ਤੇ ਵੀਹ ਸੌ ਸਤਾਈ ਦੀਆਂ ਚੋਣਾਂ
ਬਾਬਾ ਜੀ, ਇੱਕ ਹੋਰ ਮੁੱਦਾ ਜੀ, ਜਿਹੜਾ ਦੋਵੇਂ ਪਾਤਸ਼ਾਹੀ ਦਾ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਮਨਾਈ ਜਾਣੀ ਹੈ, ਸ਼੍ਰੋਮਣੀ ਕਮੇਟੀ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੇ ਵਾਰ-ਵਾਰ ਸਰਕਾਰ ਨੂੰ ਕਿਹਾ ਕਿ ਮਿਲ ਕੇ ਮਨਾਈਏ, ਪਰ ਸਰਕਾਰ ਅਲੱਗ ਮਨਾਉਣ ਤੇ ਤੁਲੀ, ਅਲੱਗ ਪ੍ਰੋਗਰਾਮ ਲਿਖਿਆ ਸਰਕਾਰ ਨੇ।
ਮੈਂ ਇਹਦਾ ਪਹਿਲਾਂ ਹੀ ਜਵਾਬ ਦੇ ਚੁੱਕਾ ਵਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਜਿਹੜੀ ਆ ਇਹ ਬਣਾਈ ਤਾਂ ਗਈ ਸੀ ਤੇ ਕੁਰਬਾਨੀਆਂ ਦੇ ਕੇ ਬਣਾਈ ਸਾਡੇ ਪੁਰਖਿਆਂ ਨੇ ਕਿ ਜਿਹੜੇ ਧਾਰਮਿਕ ਪ੍ਰੋਗਰਾਮ ਆ ਇੱਕ ਝੰਡੇ ਥੱਲੇ ਤਖਤ ਸਾਹਿਬ ਦੇ ਆਪਣਾ ਛਤਰ ਛਾਇਆ ਦੇ ਹੇਠ ਕੀਤੇ ਜਾਣ, ਤੇ ਸਰਕਾਰਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ, ਹੋਰ ਜਥੇਬੰਦੀਆਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵਾ। ਜੇ ਆਪਾਂ ਸੰਸਥਾ ਨੂੰ ਆਪਣੇ ਖੁਦ ਹੀ ਪੈਰੀਂ ਉਹਦੇ ਕੁਹਾੜਾ ਮਾਰਾਂਗੇ ਤੇ ਗਲਤ ਗੱਲ ਆ। ਜੇ ਆਪਾਂ ਹੀ ਸੰਸਥਾ ਬਣਾਈ ਆ ਤੇ ਉਹਦਾ ਸਹਿਯੋਗ ਵੀ ਸਾਨੂੰ ਕਰਨਾ ਚਾਹੀਦਾ ਹੈ। ਤੇ ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚੋਂ ਬਾਹਰੋਂ ਆਏ ਲੋਕ ਨੇ, ਉਹ ਇੱਥੇ ਇਹੋ ਜਿਹੀਆਂ ਕਰ ਰਹੇ ਨੇ ਸ਼ਰਾਰਤਾਂ।
ਕਿਹਨਾਂ ਦਾ ਜ਼ਿਕਰ ਕਰ ਰਹੇ ਹੋ? ਕਿਹਨਾਂ ਦਾ ਜ਼ਿਕਰ ਕਰ ਰਹੇ ਹੋ?
ਦੇਖੋ, ਕਈ ਤਰ੍ਹਾਂ ਦੇ ਲੋਕ ਇੱਥੇ ਆ ਕੇ ਹੁਣ ਜਿਹੜਾ ਪੰਜਾਬ ਨੂੰ ਲੁੱਟਣ ਡਏ ਆ।
ਬਾਬਾ ਜੀ, ਜੇਕਰ ਸਰਕਾਰ ਛੁੱਟੀ ਨਹੀਂ ਕਰਦੀ ਤਾਂ ਵੀਹ ਸੌ ਸਤਾਈ ਦੀਆਂ ਚੋਣਾਂ ਵੀ ਨਜ਼ਦੀਕ ਆ ਰਹੀਆਂ, ਕੋਈ ਭਾਈਚਾਰਾ ਕੋਈ ਵੱਡਾ ਸਟੈਪ ਲੈ ਸਕਦਾ?
ਵੇਖੋ ਜੀ, ਇਹ ਇਹ ਬਾਅਦ ਦੀਆਂ ਗੱਲਾਂ ਨੇ, ਸਤਾਈ ਦੀਆਂ ਚੋਣਾਂ ਦੇ ਬਾਅਦ ਦੀਆਂ ਗੱਲਾਂ ਨੇ, ਤੇ ਆਪਾਂ ਤੇ ਹਾਲੇ ਧਾਰਮਿਕ ਤੌਰ ਤੇ ਬੈਠੇ ਆ ਤੁਹਾਡੇ ਨਾਲ, ਤੇ ਸਾਨੂੰ ਹਾਲੇ ਛੁੱਟੀ ਚਾਹੀਦੀ ਆ।
ਨਹੀਂ, ਸਿਆਸੀ ਸਿਆਸੀ ਪਾਰਟੀਆਂ ਵੀ ਬੈਠੀਆਂ ਤੁਹਾਡੇ ਨਾਲ ਜੀ।
ਵੇਖੋ, ਸਿਆਸੀ ਪਾਰਟੀਆਂ ਜਦੋਂ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦੀਵਾਨ ਹਾਲ ਦੇ ਅੰਦਰ ਮਨਾਇਆ ਜਾਂਦਾ ਨਾ, ਉੱਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਹਾਜ਼ਰੀ ਲਵਾਉਂਦੇ ਆ, ਨਤਮਸਤਕ ਹੁੰਦੇ ਆ। ਉੱਥੇ ਕਿਸੇ ਨੂੰ ਬੰਦਿਸ਼ ਨਹੀਂ ਆ ਕਿ ਇਹ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਇੱਕ ਪਾਰਟੀ ਮਨਾ ਸਕਦੀ।
ਕੋਈ ਸਾਂਝੇ ਤੌਰ ਤੇ ਕੋਈ ਪ੍ਰੋਗਰਾਮ ਵੀ ਲਿਖਿਆ ਗਿਆ ਜੀ ਭਾਈ ਸਾਹਿਬ ਦੇ ਜਿਹੜਾ ਜਨਮ ਦਿਹਾੜਾ ਮਨਾਉਣ ਵਾਸਤੇ?
ਹਾਂਜੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ 'ਚ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਸਾਂਝਾ ਪ੍ਰੋਗਰਾਮ ਸਾਰੀ ਕੌਮ ਨੂੰ ਦਿੱਤਾ ਗਿਆ ਵਾ, ਜਿਸ ਦੇ ਵਿੱਚ ਸਾਰੀ ਕੌਮ ਹੀ ਆਉਂਦੀ ਆ। ਸਾਰੀਆਂ ਪਾਰਟੀਆਂ ਦੇ ਵਿੱਚ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਜਿਹੜੇ ਨੁਮਾਇੰਦੇ ਬੈਠੇ ਆ, ਉਹ ਸਾਰੇ ਹੀ ਉੱਥੇ ਨਤਮਸਤਕ ਹੁੰਦੇ ਆ। ਇੱਕ ਸਥਾਨ ਚੁਣਿਆ ਗਿਆ ਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਤੇ ਛਤਰ ਛਾਇਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਲਈ ਗਈ ਆ, ਤਾਂ ਜੋ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ, ਕੋਈ ਇਹ ਨਾ ਸਮਝੇ ਵੀ ਇਹ ਇੱਕ ਧੜੇ ਦਾ ਪ੍ਰੋਗਰਾਮ ਆ, ਇੱਕ ਧੜੇ ਦਾ ਸਮਾਗਮ ਆ। ਉਹ ਸਾਂਝੇ ਤੌਰ ਤੇ ਤਖਤ ਸਾਹਿਬ ਤੇ ਰੱਖਿਆ ਗਿਆ ਵਾ।
ਆਪਣਾ ਨਾਮ ਤੇ ਨਿਸ਼ਾਨ ਦੱਸ ਕੇ ਤੇ ਆਪਣੀ ਗੱਲ।
ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਪ੍ਰਧਾਨ ਅਧਿਕਾਰ ਸੰਘਰਸ਼ ਪਾਰਟੀ। ਸਾਰੇ ਹੀ ਮੀਡੀਆ ਭਰਾਵਾਂ ਨੂੰ ਔਰ ਮੇਰੇ ਨਾਲ ਜਿੰਨੀਆਂ ਵੀ ਸਮਾਜਿਕ, ਧਾਰਮਿਕ, ਸਤਿਕਾਰਯੋਗ ਬਾਬਾ ਜੀ ਔਰ ਜਿੰਨੀਆਂ ਹੋਰ ਜਥੇਬੰਦੀਆਂ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਸਮੇਂ ਤੋਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ ਪੰਜ ਸਤੰਬਰ ਦੀ ਅਸੀਂ ਛੁੱਟੀ ਦੀ ਮੰਗ ਕਰਦੇ ਆ ਰਹੇ ਹਾਂ। ਜਿੰਨੀਆਂ ਵੀ ਸਰਕਾਰਾਂ ਲੰਘੀਆਂ, ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਪੰਜ ਸਤੰਬਰ ਨੂੰ ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਜਥੇਬੰਦੀਆਂ ਦੇ ਇੱਕ ਪਲੇਟਫਾਰਮ ਤੋਂ ਕਿ ਪੰਜ ਸਤੰਬਰ ਨੂੰ ਜਿਹੜੀ ਆ ਉਹ ਗਜ਼ਟਿਡ ਛੁੱਟੀ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ, ਤਾਂ ਕਿ ਸਾਨੂੰ ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਹਰ ਵਾਰੀ ਇਹ ਪ੍ਰੈਸ ਕਾਨਫਰੰਸਾਂ ਕਰਕੇ, ਪ੍ਰੋਗਰਾਮ ਕਰਕੇ ਇਹ ਸਰਕਾਰ ਕੋਲ ਜਿਹੜੀ ਆ ਉਹ ਮੰਗ ਨਾ ਕਰਨੀ ਪਵੇ। ਦੂਸਰਾ, ਜਿਹੜਾ ਉੱਥੇ ਵਿਰਾਸਤ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਪੰਜ ਕਿੱਲਿਆਂ ਦੇ ਵਿੱਚ ਯਾਦਗਾਰ ਬਣਾਈ ਜਾ ਰਹੀ ਆ, ਉਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਵੇਂ ਇਤਿਹਾਸ ਦੇ ਵਿੱਚ ਪਹਿਲਾਂ ਵੱਖ-ਵੱਖ ਕੰਟਰੋਵਰਸੀਜ਼ ਆ ਜਾਂਦੀਆਂ ਨੇ, ਉਸ ਕੰਟਰੋਵਰਸੀਜ਼ ਨੂੰ ਖਤਮ ਕਰਨ ਵਾਸਤੇ ਵਿਦਵਾਨਾਂ ਦੀ ਜਿਹੜੀ ਹੈ ਇੱਕ ਟੀਮ ਉਹ ਬਣਾ ਦਿੱਤੀ ਜਾਵੇ, ਤਾਂ ਕਿ ਜੋ ਉਹ ਕਨਕਲੂਜਨ ਇਸ ਸਮਾਜ ਦੇ ਲੋਕ ਕੱਢਣ, ਉਹ ਇਤਿਹਾਸ ਜਿਹੜਾ ਆ ਉੱਥੋਂ ਡਿਸਪਲੇ ਕੀਤਾ ਜਾਵੇ ਇਹ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆ ਉਹ ਕੰਟਰੋਵਰਸੀ ਕ੍ਰੀਏਟ ਨਾ ਹੋਵੇ ਜੀ।
ਬਾਬਾ ਜੀ ਦੀ ਕੁਰਬਾਨੀ ਨੂੰ ਵੇਖਦਿਆਂ ਦਸ਼ਮ ਪਿਤਾ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਵਾਜ਼ਿਆ ਸੀ, ਪਰ ਲੱਗਦਾ ਸਰਕਾਰਾਂ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਦੀ ਅਣਦੇਖੀ ਕਰ ਰਹੀ ਹੈ।
ਦੇਖੋ, ਸਰਕਾਰਾਂ ਸਰਕਾਰਾਂ ਪਲੱਸ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਬਜ ਲੋਕ, ਚਾਹੇ ਸ਼੍ਰੋਮਣੀ ਕਮੇਟੀ ਆ। ਸਾਨੂੰ ਪਤਾ ਅਸੀਂ ਨੜਿੰਨਵੇਂ ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ, ਤਾਂ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਇਹਨੂੰ ਅਣਜਾਣਿਆ ਤੌਰ ਤੇ ਗਿਣਿਆ ਗਿਆ ਸੀ। ਅਸੀਂ ਉੱਥੇ ਮੈਮੋਰੈਂਡਮ ਦੇਣ ਵਾਸਤੇ ਗਏ ਸ਼੍ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਹਾਂ, ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ ਨੜਿੰਨਵੇਂ 'ਚ, ਉਹ ਕਹਿੰਦਾ ਕਿਹੜਾ ਬਾਬਾ ਜੀਵਨ ਸਿੰਘ? ਸੋ ਹਰ ਤਰੀਕੇ ਨਾਲ, ਚਾਹੇ ਉਹ ਧਾਰਮਿਕ ਲੋਕ ਨੇ, ਚਾਹੇ ਰਾਜਨੀਤਿਕ ਲੋਕ ਨੇ, ਉਹਨਾਂ ਇਸ ਸਿਸਟਮ ਨੂੰ, ਬਾਬਾ ਸਾਹਿਬ ਦੇ ਬਾਬਾ ਜੀ ਦੇ ਨਾਂ ਨੂੰ ਇਗਨੋਰ ਕੀਤਾ। ਜਦੋਂ ਉਹਨਾਂ ਦੇ ਵਾਰਸ ਤਕੜੇ ਹੋਏ, ਜਦੋਂ ਉਹਨਾਂ ਦੇ ਵਾਰਸਾਂ ਨੇ ਜ਼ੋਰ ਪਾਉਣਾ ਸ਼ੁਰੂ ਕੀਤਾ, ਉਦੋਂ ਹੁਣ ਸਰਕਾਰਾਂ ਨੂੰ ਵੀ ਉਹਨਾਂ ਦੀ ਵੀ ਨੀਂਦ ਖੁੱਲ੍ਹਣੀ ਸ਼ੁਰੂ ਹੋ ਗਈ ਤੇ ਧਾਰਮਿਕ ਅਦਾਰਿਆਂ ਦੀ ਨੀਂਦ ਵੀ ਖੁੱਲ੍ਹਣੀ ਸ਼ੁਰੂ ਹੋ ਗਈ। ਫਿਰ ਥੋੜ੍ਹਾ ਥੋੜ੍ਹਾ ਜਿਹੜਾ ਆ,
ਹਰ ਵਜ਼ਾਰਤ 'ਚ ਭਾਈਚਾਰੇ ਦੇ ਲੋਕ ਪਹੁੰਚੇ, ਚਾਹੇ ਐਮਐਲਏ ਬਣ ਕੇ, ਮੰਤਰੀ ਬਣ ਕੇ, ਲੱਗਦਾ ਕਿ ਉਹ ਵੀ ਮੁੱਦਾ ਚੱਕਣ 'ਚ ਕਾਮਯਾਬ ਨਹੀਂ ਹੋ ਪਾਏ, ਜੋ ਪੂਰੀ ਸੰਜੀਦਗੀ ਨਾਲ ਮੁੱਦਾ ਨਹੀਂ ਚੱਕ ਸਕੇ।
ਦੇਖੋ, ਇੱਕ ਤੇ ਗੱਲ ਆ ਕਿ ਬਾਬਾ ਜੀ ਜਿਵੇਂ ਦੱਸ ਰਹੇ ਸੀ ਕਿ ਇਹਨਾਂ ਦੀ ਆਬਾਦੀ ਦੇ ਲਿਹਾਜ਼ ਨਾਲ ਨੁਮਾਇੰਦਗੀ ਬਹੁਤ ਘੱਟ ਹੁੰਦੀ ਆ ਰਾਜਨੀਤਿਕ ਤੌਰ ਤੇ, ਤੇ ਜਿਹੜੇ ਵੀ ਲੋਕ ਜਾਂਦੇ ਨੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਕਿ ਉਹ ਆਜ਼ਾਦ ਵਿਚਾਰਧਾਰਾ ਦੇ ਨਹੀਂ ਹੁੰਦੇ, ਸੁੰਗੜੇ ਸੁੰਗੜੇ ਰਹਿੰਦੇ ਨੇ ਸਰਕਾਰਾਂ ਦੇ ਵਿੱਚ। ਮੈਂ ਜ਼ਿਕਰ ਕਰਦੇ ਹਾਂ ਕਿ ਸਾਢੇ ਚੌਦਾਂ ਪਰਸੈਂਟ ਆਬਾਦੀ ਆ ਮਜ਼੍ਹਬੀ ਵਾਲਮੀਕੀ ਭਾਈਚਾਰੇ ਦੀ, ਟੋਟਲ ਬੱਤੀ ਪਰਸੈਂਟ ਦੇ ਵਿੱਚੋਂ ਰਵਿਦਾਸੀਆ ਭਾਈਚਾਰੇ ਦੀ ਸਾਢੇ ਦਸ ਪਰਸੈਂਟ ਆਬਾਦੀ ਹੈ। ਮੈਂ ਨਿਖੇੜ ਕੇ ਗੱਲ ਕਰ ਦੇਵਾਂ, ਸਾਢੇ ਚੌਦਾਂ ਪਰਸੈਂਟ ਆਬਾਦੀ ਵਾਲਿਆਂ ਦੇ ਸੱਤ ਐਮ ਐਲ ਏ, ਚੌਂਤੀ ਹਜ਼ਾਰ ਬਾ ਟੋਟਲ। ਸਾਢੇ ਦਸ ਪਰਸੈਂਟ ਆਬਾਦੀ ਜਿਨ੍ਹਾਂ ਦੀ, ਉਹਨਾਂ ਦੇ ਸਤਾਈ ਐਮ ਐਲ ਏ। ਜਿਨ੍ਹਾਂ ਦੀ ਆਬਾਦੀ ਸਾਢੇ ਚੌਦਾਂ ਪਰਸੈਂਟ, ਉਹਨਾਂ ਦਾ ਮੰਤਰੀ ਇੱਕ। ਜਿਨ੍ਹਾਂ ਦੀ ਆਬਾਦੀ ਸਾਢੇ ਦਸ ਪਰਸੈਂਟ, ਉਹਨਾਂ ਦੇ ਮੰਤਰੀ ਪੰਜ। ਅਗਲੀ ਗੱਲ, ਜਿਨ੍ਹਾਂ ਦੀ ਆਬਾਦੀ ਸਾਢੇ ਚੌਦਾਂ ਪਰਸੈਂਟ, ਬਟਾਲਾ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਅਬੋਹਰ, ਫਾਜ਼ਿਲਕਾ, ਅੱਗੇ ਆ ਜਾਓ ਗੰਗਾ ਨਗਰ, ਜਲੌਰ, ਦਿੱਲੀ ਤੱਕ ਮਜ਼੍ਹਬੀ ਵਾਲਮੀਕੀ ਬਹੁਤਾਤ ਬੈਲਟ ਹੈ। ਔਰ ਆਮ ਆਦਮੀ ਪਾਰਟੀ ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ, ਆਮ ਆਦਮੀ ਪਾਰਟੀ ਉੱਥੇ ਤੇਈਆਂ ਦੇ ਵਿੱਚੋਂ ਸੋਲਾਂ ਜਿੱਤੀਆਂ। ਮਾਲਵਾ ਦੇ ਵਿੱਚ ਉਣੱਤਰਾਂ ਦੇ ਵਿੱਚੋਂ ਚੌਂਹਠ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ। ਜਿਤਾਉਣ ਵਾਲੇ ਕੌਣ? ਬਹੁਤਾਤ ਮਜ਼੍ਹਬੀ ਵਾਲਮੀਕੀ ਭਾਈਚਾਰਾ। ਬਟ ਅਸੀਂ ਕਈ ਵਾਰ ਇਹਨਾਂ ਨੂੰ ਇਹ ਸਾਰੀ ਡਿਟੇਲ ਦੱਸ ਚੁੱਕੇ, ਫੈਕਸ ਤੇ ਆ, ਤੁਸੀਂ ਦੇਖ ਲਓ, ਰਿਕਾਰਡ ਦੀ ਗੱਲ ਕਰ ਰਹੇ ਆਪਾਂ, ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪਰ ਆਉਣ ਵਾਲੇ ਸਮੇਂ 'ਚ ਇਹ ਲੋਕ ਦੇਖਣਗੇ ਅਸੀਂ ਕਿਸ ਨੂੰ ਜਾਣਾ। ਸਿੱਧੀ ਗੱਲ ਆ ਜੀ, ਜੇ ਇਹਨਾਂ ਦੇ ਨਹੀਂ ਇਹ ਇਸ ਇਹਨੂੰ ਇਗਨੋਰ ਕਰਨਗੇ ਬਹੁ ਬਹੁ ਗਿਣਤੀ ਨੂੰ, ਤੇ ਫਿਰ ਅਸੀਂ ਦੇਖਾਂਗੇ ਅਸੀਂ ਕਿਸ ਨੂੰ ਜਾਣਾ ਜੀ।
ਤੁਹਾਨੂੰ ਕੀ ਲੱਗਦਾ ਹੈ, ਸਰਕਾਰਾਂ ਤੋਂ ਪਹਿਲਾਂ ਜਿਹੜੀ ਆ ਆ ਜਿਹੜੀ ਆਪਾਂ ਗੱਲ ਇੱਥੇ ਬੈਠੇ ਅੱਜ ਕਰਨ ਡਏ ਆ, ਇਹਦੇ ਵਿੱਚ ਕੋਈ ਪਹਿਲੇ ਕੋਈ ਸੁਧਾਰ ਸੀਗਾ, ਵਿਗਾੜ ਆਇਆ, ਜਾਂ ਪਹਿਲੇ ਪਹਿਲੇ ਤੋਂ ਇਦਾਂ ਹੀ ਚੱਲਿਆ ਮੁੜ?
ਐਜ it is ਇਦਾਂ ਹੀ ਚੱਲ ਰਿਹਾ ਜੀ।
ਹਰ ਇੱਕ ਸਰਕਾਰਾਂ ਦਾ ਇਹੋ ਹਾਲ।
ਇਹ ਬਿਲਕੁਲ ਜੀ, ਬਿਲਕੁਲ। ਇਹ ਇਹ ਹੈ ਕਿ ਜਾਗਰਤੀ ਜ਼ਰੂਰ ਸਮਾਜ ਨੂੰ ਆਉਣੀ ਸ਼ੁਰੂ ਹੋਈ, ਉਹ ਚੇਤਨ ਹੋਏ। ਜੇ ਚੇਤਨ ਹੋਏ ਤੇ ਤੁਹਾਡੇ ਸਾਹਮਣੇ ਬੈਠੇ ਜੀ ਪ੍ਰੈਸ ਕਾਨਫਰੰਸ 'ਚ। ਜੇ ਜਾਗਰਤੀ ਆਈ ਆ, ਠੀਕ ਨਹੀਂ? ਸਾਡੇ ਸੰਤ ਸਮਾਜ ਵੀ ਪਿਛਲੇ ਚੌਂ ਪੰਜਾਂ ਸਾਲਾਂ ਚੋਂ ਕਾਫੀ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਆ। ਧਾਰਮਿਕ ਪੋਲੀਟੀਕਲ ਜਥੇਬੰਦੀਆਂ ਸੀ, ਇੱਕ ਪਲੇਟਫਾਰਮ ਤੇ ਸਾਰੇ ਅੱਜ ਆਏ ਆ। ਤੇ ਜੇ ਸਰਕਾਰਾਂ ਜਾਂ ਜਿਹੜੇ ਧਾਰਮਿਕ ਅਦਾਰੇ ਆ, ਸ਼੍ਰੋਮਣੀ ਕਮੇਟੀ ਵਗੈਰਾ, ਉਹ ਨਹੀਂ ਇਹਨੂੰ ਵੇਟੇਜ ਦੇ ਰਹੇ, ਤਾਂ ਸਾਨੂੰ ਕਰਨਾ ਪੈ ਰਿਹਾ ਜੀ।
ਤੁਹਾਡੀ ਜਿਹੜੀ ਅਧਿਕਾਰ ਸੰਘਰਸ਼ ਕਮੇਟੀ ਆ ਸਤਾਈ ਦੇ ਵਿੱਚ ਚੋਣਾਂ ਪਾਰਟੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਉਤਰੂਗੀ?
ਅਧਿਕਾਰ ਸੰਘਰਸ਼ ਪਾਰਟੀ ਜੀ।
ਕਿਉਂਕਿ ਲਗਾਤਾਰ ਤੁਸੀਂ ਸਾਰੇ ਹਲਕਿਆਂ ਦੇ ਵਿੱਚ ਸਰਵਾਈਵ ਕਰ ਰਹੇ ਹੋ।
ਬਿਲਕੁਲ ਜੀ, ਡੈਫੀਨੇਟ ਅਸੀਂ ਸਾਡੀ ਤਿਆਰੀ ਚੱਲ ਰਹੀ ਹੈ, ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਾਂ ਤੇ ਅਸੀਂ ਇਲੈਕਸ਼ਨ ਲੜਾਂਗੇ ਜੀ।